ਬਟਾਲਾ ਦੇ ਨਜ਼ਦੀਕੀ ਪਿੰਡ ਕੋਟ ਕਰਮ ਚੰਦ 'ਚ ਪਿਛਲੇ ਸਮੇਂ 'ਚ ਹੋਈਆਂ ਭਾਰੀ ਬਰਸਾਤਾਂ ਦੌਰਾਨ ਇੱਕ ਬਜ਼ੁਰਗ ਜੋੜੇ ਦਾ ਘਰ ਢਹਿ ਢੇਰੀ ਹੋ ਗਿਆ ਸੀ। ਕੁਦਰਤ ਕੇ ਸਭ ਬੰਦੇ ਸੇਵਾ ਸੁਸਾਇਟੀ ਅਤੇ ਸਮਾਜ ਸੇਵੀਆਂ ਵੱਲੋਂ ਉਕਤ ਬਜ਼ੁਰਗ ਜੋੜੇ ਦੇ ਘਰ ਬਣਾਉਣ ਦੀ ਸੇਵਾ ਅੱਜ ਸ਼ੁਰੂ ਹੋਈ। ਅਰਦਾਸ ਉਪਰੰਤ ਨੀਹਾਂ ਦੀ ਚਿਣਾਈ ਸ਼ੁਰੂ ਕਰ ਦਿੱਤੀ ਗਈ। ਬਜ਼ੁਰਗ ਜੋੜੇ ਨੇ ਸਮਾਜ ਸੇਵੀ ਅਤੇ ਕੁਦਰਤ ਕੇ ਸਭ ਬੰਦੇ ਸੇਵਾ ਸੁਸਾਇਟੀ ਦਾ ਧੰਨਵਾਦ ਕੀਤਾ।
ਮਾਤਾ, ਕੀ ਨਾਮ ਤੁਹਾਡਾ?
ਮਨਜੀਤ ਕੌਰ ਜੀ।
ਮਾਤਾ ਜੀ, ਕਦੋਂ ਮਕਾਨ ਢੱਠਿਆ ਸੀ ਤੇ ਉਦੋਂ ਆਸ ਹੈਗੀ ਸੀ ਵੀ ਢੱਠ ਗਿਆ ਤੇ ਬਣੇਗਾ ਦੁਬਾਰਾ?
ਮੀਂਹਾਂ ਦੇ ਵਿੱਚ ਢੱਠ ਗਿਆ ਸੀਗਾ ਤੇ ਸਾਨੂੰ ਕੋਈ ਆਸ ਨਹੀਂ ਸੀਗੀ ਵੀ ਸਾਡਾ ਬਣੂਗਾ।
ਤੇ ਅੱਜ ਫਿਰ ਕਿੱਦਾਂ ਲੱਗਦਾ ਪਿਆ ਜਿਸ
ਅੱਜ ਸਾਨੂੰ ਬਹੁਤ ਸੋਹਣਾ ਲੱਗਦਾ ਪਿਆ ਹੈ, ਬਹੁਤ ਸਾਨੂੰ ਖੁਸ਼ੀ ਆ। ਅਸੀਂ ਧੰਨਵਾਦ ਆ ਅਸੀਂ ਆਪਣੇ ਚਲੋ ਇਹਨਾਂ ਦੇ ਵੀਰਾਂ ਦੇ ਬੱਚਿਆਂ ਦੇ ਅਸੀਂ ਧੰਨਵਾਦ ਆ। ਬਾਬਾ ਜੀ ਇਹਨਾਂ ਨੂੰ ਤਰੱਕੀਆਂ, ਬਹੁਤ ਬਹੁਤ ਤਰੱਕੀਆਂ ਦੇਵੇ ਬਾਬਾ ਜੀ, ਇਹਨਾਂ ਦੀ ਤੰਦਰੁਸਤੀ ਦੇਵੇ ਇਹਨਾਂ ਦੀ।
ਕਹਿੰਦੇ ਪੈਨਸ਼ਨ ਦੇ ਸਿਰ ਤੇ ਤੁਸੀਂ ਹੈਗੇ ਹੋ?
ਹਾਂਜੀ, ਪੈਨਸ਼ਨ ਦੇ ਸਿਰ ਤੇ।
ਤੇ ਜਦੋਂ ਮਕਾਨ ਡਿੱਗਿਆ ਫਿਰ ਕੀ ਮਨ 'ਚ ਆਇਆ ਸੀ ਵੀ ਇਹ ਤਾਂ ਬੰਨੇ?
ਮਨ 'ਚ ਮੈਂ ਰਾਤ ਨੂੰ ਸੌਂਦੀ ਨਹੀਂ, ਰਾਤ ਨੀਂਦ ਨਹੀਂ ਆਉਂਦੀ। ਜਦੋਂ ਕਿਤੇ ਮੈਂ ਡਿੱਗਦੇ ਸੀਗੇ ਤੇ ਮੈਂ ਨਾਲ ਹੀ ਉੱਠ ਕੇ ਬਹਿ ਜਾਂਦੀ ਹਾਂ। ਧੀਆਂ ਮੇਰੀਆਂ ਆਈਆਂ ਸੀ, ਧੀਆਂ ਆਂਦੀਆਂ ਸੀ ਵੀ ਮੰਮੀ ਤੂੰ ਬਿਮਾਰ ਹੋਣਾ ਆ, ਕੋਈ ਨਹੀਂ ਬਣ ਜਾਣਗੇ। ਮੈਨੂੰ ਇੰਨਾ ਹੌਸਲਾ ਮੇਰੀਆਂ ਧੀਆਂ ਮੈਨੂੰ ਦਿੰਦੀਆਂ ਸੀ। ਵੀ ਜਦੋਂ ਬਾਲੇ ਡਿੱਗਦੇ ਸੀ ਜਾਂ ਛੱਤਾਂ ਡਿੱਗਦੀਆਂ ਸੀ ਜਾਂ ਕੰਧਾਂ ਡਿੱਗਦੀਆਂ ਸੀ ਤੇ ਮੈਂ ਰਾਤ ਉੱਠ ਕੇ ਬਹਿ ਜਾਂਦੀ ਹਾਂ, ਸਾਰੀ ਸਾਰੀ ਰਾਤ ਬੈਠੀ ਰਹਿੰਦੀ ਹਾਂ।
ਜਦੋਂ ਡਿੱਗੇ ਉਦੋਂ ਕਿੱਥੇ ਸੀ ਤੁਸੀਂ?
ਉਦੋਂ ਜਦੋਂ ਕੰਧਾਂ ਪਾਟ ਗਈਆਂ ਤੇ ਫਿਰ ਅਸੀਂ ਸਮਾਨ ਇੱਧਰ ਰੱਖ ਲਿਆ। ਉਦੋਂ ਫਟਾਫਟ ਸਮਾਨ ਅਸੀਂ ਇੱਧਰ ਚੁੱਕ ਕੇ ਤੇ ਇੱਧਰ ਰੱਖ ਲਿਆ।
ਕੀ ਨਾਮ ਤੁਹਾਡਾ?
ਸਕੱਤਰ ਸਿੰਘ ਜੀ।
ਕਿਹੜਾ ਪਿੰਡ ਹੈ?
ਕੋਟ ਕਰਮਚੰਦ।
ਕਿੱਦਾਂ ਮਕਾਨ ਡਿੱਗਿਆ ਸੀ ਤੁਹਾਡਾ?
ਇਹ ਮੀਂਹਾਂ ਦੇ ਵਿੱਚ ਡਿੱਗ ਪਿਆ ਸੀ।
ਕੀ ਹਾਲਾਤ ਸੀ ਉਦੋਂ? ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ?
ਅਸੀਂ ਸਿਰਫ ਦੋ ਹੀ ਆ, ਮੀਆਂ ਬੀਬੀ ਆ। ਦੋਵੇਂ ਮੀਆਂ ਬੀਬੀ ਆ। ਗੁਜ਼ਾਰਾ ਇਹ ਬਸ ਇਦਾਂ ਹੀ ਟਾਈਮ ਪਾਸ ਸਾਡਾ ਹੁੰਦਾ ਰਿਹਾ। ਇੱਕ ਇਹ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਜਾਣ ਪਛਾਣ ਹੀ ਮੇਰੀ ਇਹਨਾਂ ਕੋਲ। ਫਿਰ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਫੋਨ 'ਤੇ ਹੀ, ਮੇਰੇ ਕੋਲ ਜਾਇਆ ਤਾਂ ਜਾਂਦਾ ਨਹੀਂ ਗਾ, ਕਿਤੇ ਵੀ ਨਹੀਂ ਮੈਂ ਜਾਂਦਾ, ਸਿਰਫ ਮੈਂ ਰਿਕੁਐਸਟ ਫੋਨ 'ਤੇ ਹੀ ਕੀਤੀ ਸੀ। ਅਤੇ ਫਿਰ ਇਹਨਾਂ ਨੇ ਮੇਰੀ ਰਿਕੁਐਸਟ ਸੁਣੀ, ਫਿਰ ਆਏ, ਫਿਰ ਇਹਨਾਂ ਨੇ ਸਾਰਾ ਵੇਖ ਕੇ ਫਿਰ ਸਾਨੂੰ ਥੋੜ੍ਹੀ ਜਿਹੀ ਹਿੰਮਤ ਕਰਨੀ ਸ਼ੁਰੂ ਕੀਤੀ।
ਅੱਜ ਕਿੱਦਾਂ ਲੱਗਦਾ ਪਿਆ ਜਿਹੜਾ ਮਕਾਨ ਢੱਠਿਆ ਸੀ ਉਹ ਬਣਦਾ ਪਿਆ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗ ਰਿਹਾ।
ਬੜੀ ਖੁਸ਼ੀ ਹੁੰਦੀ ਹੈ?
ਹਾਂਜੀ।
ਆਸ ਹੈਗੀ ਸੀ ਤੁਹਾਨੂੰ ਬਣ ਜਾਏਗਾ ਮੁੜ ਕੇ ਤੁਹਾਡੇ ਕੋਲ?
ਨਹੀਂ ਜੀ, ਸਾਨੂੰ ਆਸ ਕੋਈ ਨਹੀਂ ਹੈਗੀ। ਸਾਨੂੰ ਕੋਈ ਆਸ ਨਹੀਂ ਵੀ ਬਣੂਗਾ ਕਿ ਨਹੀਂ ਵੀ ਬਣੂਗਾ, ਇਹ ਇੱਦਾਂ ਹੀ ਰਹਿਣਾ ਵਾ, ਖੁੱਲ੍ਹਾ ਹੀ ਰਹਿਣਾ ਕੰਮ।
ਭਾਜੀ, ਤੁਹਾਡੀ ਸੰਸਥਾ ਦਾ ਨਾਮ ਕੀ ਹੈ ਤੇ ਇੱਥੋਂ ਤੱਕ ਕਿਸ ਤਰ੍ਹਾਂ ਪਹੁੰਚ ਕੀਤੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਥੱਲੇ ਕਰੋ ਮਾੜਾ ਜਿਹਾ।
ਵੀਰ ਜੀ, ਸਾਡੀ ਸੰਸਥਾ ਬਟਾਲੇ ਤੋਂ ਹੈ, ਕੁਦਰਤ ਕੇ ਸਭ ਬੰਦੇ ਸੇਵਾ ਸੁਸਾਇਟੀ। ਸੋ ਸਾਰੇ ਵੀਰ ਭਰਾ, ਅਸੀਂ ਇੱਕ ਛੋਟੇ ਜਿਹੇ ਉਪਰਾਲੇ ਤੋਂ ਚਾਲੂ ਕੀਤਾ ਸੀ ਤੇ ਇਹ ਤੁਸੀਂ ਦੇਖ ਰਹੇ ਜੇ, ਜਦੋਂ ਕੋਈ ਵੀ ਬਿਪਤਾ ਪੈਂਦੀ ਹੈ ਤੇ ਜਦੋਂ ਹੜ੍ਹਾਂ ਦੇ ਦੌਰਾਨ ਦੇਖਿਆ ਗਿਆ ਵੀ ਪੰਜਾਬ ਦੇ ਜਿਹੜੇ ਗੁਰਦਾਸਪੁਰ ਔਰ ਅੰਮ੍ਰਿਤਸਰ ਦੇ ਜਿਹੜੇ ਜ਼ਿਲ੍ਹੇ ਨੇ, ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਪਰਿਵਾਰਾਂ ਦਾ ਨੁਕਸਾਨ ਹੋਇਆ। ਸੋ ਸਾਡੀ ਸੁਸਾਇਟੀ ਵੱਲੋਂ ਉੱਥੇ ਜਾ ਕੇ ਹੜ੍ਹ ਪੀੜਤਾਂ ਲਈ ਰਸਤਾਂ ਲੈ ਕੇ ਜਾਈਆਂ ਗਈਆਂ, ਹੋਰ ਵੀ ਜੋ ਜੋ ਜ਼ਰੂਰਤ ਦਾ ਸਮਾਨ ਹੀ ਲੈ ਜਾਇਆ ਗਿਆ। ਉਸ ਤੋਂ ਬਾਅਦ ਵੈਟਰਨਰੀ ਡਾਕਟਰਾਂ ਦੀ ਸਪੈਸ਼ਲ ਟੀਮਾਂ ਬਣਾ ਕੇ ਸਰਕਾਰ ਦੇ ਸਹਿਯੋਗ ਦੇ ਨਾਲ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ, ਉੱਥੇ ਚੈੱਕਅਪ ਕੀਤਾ ਗਿਆ। ਔਰ ਉਸ ਦੌਰਾਨ ਦੇਖਿਆ ਗਿਆ ਵੀ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਘਰ-ਬਾਰ ਟੁੱਟੇ ਹੋਏ ਨੇ।